ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਬੁਟੀਕ ਦਾ ਇਹ ਕੰਮ ਆਨਲਾਈਨ ਆਪਾਂ ਘਰ ਤੋਂ ਕਰਦੇ ਹਾਂ। ਪੇਮੈਂਟ ਲੈ ਕੇ ਫਿਰ ਆਪਾਂ ਸੂਟ ਰੈਡੀ ਕਰਵਾਉਂਦੇ ਹਾਂ। ਪੇਮੈਂਟ ਆਪਾਂ ਆਨਲਾਈਨ ਲੈਂਦੇ ਆ, ਗੂਗਲ ਪੇ, ਪੇਟੀਐਮ ਜਾਂ ਬੈਂਕ 'ਚ ਟ੍ਰਾਂਸਫਰ ਕਰ ਸਕਦੇ ਹੋ, ਠੀਕ ਹੈ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਉਹਨੂੰ ਸਰਚ ਕਰ ਸਕਦੇ ਹੋ, ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਉਹ ਦੇਖ ਸਕਦੇ ਹੋ, ਠੀਕ ਹੈ। ਤੇ ਇੱਕ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਲਓ ਜੀ, ਤੁਹਾਨੂੰ ਆਪਾਂ ਡਿਜ਼ਾਈਨ ਦਿਖਾਉਨੇ ਆ ਤੇ ਬਹੁਤ ਹੀ ਸੋਹਣੇ ਸੂਟ ਆਪਣੇ ਬਣ ਕੇ ਰੈਡੀ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਸਾਨੂੰ ਇਹ ਡਿਜ਼ਾਈਨਾਂ ਦਾ ਪਿਆਰ ਦਿੱਤਾ ਗਿਆ, ਇਹ ਡਿਜ਼ਾਈਨ ਪਸੰਦ ਕੀਤੇ ਗਏ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿੰਨਾ ਤੁਸੀਂ ਸਾਡੇ ਇਹ ਡਿਜ਼ਾਈਨ ਨੂੰ ਪਸੰਦ ਕੀਤਾ। ਠੀਕ ਹੈ ਜੀ। ਲਓ ਜੀ, ਆਪਾਂ ਨੇ ਇਹ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਮੈਰੂਨ ਕਲਰ ਦੇ ਵਿੱਚ ਹੈ। ਠੀਕ ਹੈ ਜੀ। ਹੁਣ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ, ਉਹਦੇ ਵਿੱਚ ਵੀ ਮੈਰੂਨ ਕਲਰ ਦਾ ਸੂਟ ਸੀ ਤੇ ਉਹਦੇ ਉੱਪਰ ਕਲੀਆਂ ਜਾਂਦੀਆਂ ਸੀ, ਉਹਦੇ ਵਿੱਚ ਗ੍ਰੀਨ ਟੋਨ ਆ ਰਹੀ ਸੀ ਮੈਰੂਨ ਕਲਰ ਦੇ ਵਿੱਚ ਤੇ ਇਹਦੇ ਵਿੱਚ ਨਹੀਂ ਹੈਗੀ। ਠੀਕ ਹੈ ਜੀ। ਮੈਰੂਨ ਕਲਰ ਵੀ ਦੋ ਤਰ੍ਹਾਂ ਦਾ ਆ ਰਿਹਾ ਸੀ ਸਿਲਕ ਪਸ਼ਮੀਨੇ ਦੇ ਵਿੱਚ। ਤੇ ਇਸ ਤਰ੍ਹਾਂ ਇਹਦੇ ਆਪਾਂ ਨੇ ਚਾਕਾਂ ਦੇ ਉੱਪਰ ਵਰਕ ਕਰਿਆ ਹੈ ਤੇ ਇੱਥੇ ਤੱਕ ਇੰਨਾ ਕੁ ਘੇਰੇ ਉੱਪਰ ਆਉਂਦਾ ਹੈਗਾ। ਠੀਕ ਹੈ। ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਜਿਹੜਾ ਆਪਣਾ ਵਰਕ ਕਰਿਆ ਹੋਇਆ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇਗੇ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈਗਾ। ਤੇ ਇਸ ਤਰ੍ਹਾਂ ਹੀ ਆਪਾਂ ਨੇ ਦੂਸਰੇ ਚਾਕ ਦੇ ਉੱਪਰ ਕਰਿਆ ਹੋਇਆ। ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ ਤੇ ਬਾਂਹ ਦਾ ਡਿਜ਼ਾਈਨ ਵੀ ਦਿਖਾਉਣੇ ਆਂਗੇ। ਵੈਸੇ ਬਹੁਤ ਹੀ ਜ਼ਿਆਦਾ ਆਪਣਾ ਇਹ ਡਿਜ਼ਾਈਨ ਪਸੰਦ ਕੀਤਾ ਗਿਆ। ਹੁਣ ਤੱਕ ਆਪਾਂ ਕਾਫੀ ਸੂਟ ਇਸ ਡਿਜ਼ਾਈਨ ਦੇ ਉੱਪਰ ਰੈਡੀ ਕਰਵਾ ਚੁੱਕੇ ਆ। ਠੀਕ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ। ਠੀਕ ਹੈ। ਆਪਾਂ ਬਾਟਮ ਨਾਲ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਰੈਡੀ ਕਰ ਚੁੱਕੇ ਆ। ਜਿਨ੍ਹਾਂ ਨੂੰ ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਪਸ਼ਮੀਨੇ ਉੱਪਰ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਕਾਟਨ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਠੀਕ ਹੈ। ਕਾਟਨ ਦੇ ਸਟੱਫ ਲਈ ਤੁਹਾਨੂੰ ਹਜੇ ਵੇਟ ਕਰਨੀ ਪਊਗੀ, ਕਿਉਂਕਿ ਦਸ ਪੰਦਰਾਂ ਦਿਨਾਂ ਤੱਕ ਕਾਟਨ ਦਾ ਸਟੱਫ ਆ ਜਾਣਾਗਾ। ਠੀਕ ਹੈ ਜੀ। ਤੇ ਇਹ ਆਪਾਂ ਨੇ ਸੂਟ ਬਿਨਾਂ ਦੁਪੱਟੇ ਤੋਂ ਰੈਡੀ ਕੀਤਾ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਇਹਦਾ ਬਿਨਾਂ ਦੁਪੱਟੇ ਤੋਂ ਸ਼ੋ ਹੋਊਗਾ। ਠੀਕ ਹੈ ਜੀ। ਤੇ ਬਹੁਤ ਸੋਹਣਾ ਸਟੱਫ ਹੈ, ਸਿਲਕ ਪਸ਼ਮੀਨੇ ਦਾ ਸਟੱਫ ਹੈ, ਲਾਈਨਿੰਗ ਲਾ ਕੇ ਸਟਿਚ ਹੋਊਗਾ, ਬਿਨਾਂ ਲਾਈਨਿੰਗ ਤੁਸੀਂ ਇਹ ਸਟਿਚ ਨਹੀਂ ਕਰ ਸਕਦੇ। ਠੀਕ ਹੈ ਜੀ। ਤੇ ਪਹਿਲਾ ਸੂਟ ਇਹ ਹੋ ਗਿਆ, ਦੂਸਰਾ ਹੋ ਗਿਆ ਇਹ ਵਾਲਾ। ਇਹ ਵੀ ਆਪਾਂ ਨੇ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ।
ਲਓ ਜੀ, ਇਹ ਡਿਜ਼ਾਈਨ ਵੀ ਆਪਾਂ ਦੁਬਾਰੇ ਬਣਾਇਆ ਹੈਗਾ ਤੇ ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ। ਇਸ ਤਰ੍ਹਾਂ ਸ਼ਰਟ ਦੇ ਵਿੱਚ ਆਪਾਂ ਨੇ ਇਹ ਕਲੀਆਂ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਇਹ ਕਲੀਆਂ ਆਪਣੀਆਂ ਫੁੱਲ ਸ਼ਰਟ ਦੇ ਵਿੱਚ ਪਾਈਆਂ ਹੋਈਆਂ ਨੇਗੀਆਂ ਤੇ ਜਿੰਨੀ ਆਪਣੀ ਲੈਂਥ ਹੋਊਗੀ ਓਨੇ ਆਪਾਂ ਵਰਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਲੈਂਥ ਆ ਉੱਥੇ ਤੱਕ ਆਪਣੀਆਂ ਕਲੀਆਂ ਆਉਣਗੀਆਂ, ਤੁਹਾਡੇ ਮੋਢੇ ਤੱਕ ਆਉਣਗੀਆਂ। ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਜਿਹੜਾ ਆਪਣਾ ਵਰਕ ਕਰਿਆ ਹੋਇਆ ਹੈਗਾ। ਥ੍ਰੈਡ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਲਾਏ ਹੋਏ ਨੇਗੇ ਤੇ ਬਹੁਤ ਹੀ ਪਿਆਰਾ ਵਰਕ ਕਰਿਆ ਹੋਇਆ, ਠੀਕ ਹੈ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰ ਸਕ ਕਰਵਾ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਇੱਕ ਆਪਾਂ ਪਹਿਲਾਂ ਹੀ ਮੈਰੂਨ ਦੇ ਉੱਪਰ ਬਣਾਇਆ ਸੀ, ਹੁਣ ਆਪਾਂ ਇਸ ਕਲਰ ਦੇ ਉੱਪਰ ਬਣਾਇਆ। ਵੀ ਸਿਲਕ ਪਸ਼ਮੀਨੇ ਦਾ ਸਟੱਫ ਹੈਗਾ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਸਟੱਫ ਹੈ ਇਹ, ਠੀਕ ਹੈ। ਤੇ ਇਹਦੀ ਬਾਂਹ ਦਾ ਡਿਜ਼ਾਈਨ ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈ। ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋਗੇ। ਬਹੁਤ ਹੀ ਪਿਆਰਾ ਸੂਟ ਬਣ ਕੇ ਆਪਣਾ ਇਹ ਰੈਡੀ ਹੋਇਆ ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਡਾਈ ਕੀਤਾ ਹੋਇਆ, ਉਹ ਆਪਾਂ ਹਾਫ ਪਿਓਰ ਦਾ ਦੁਪੱਟਾ ਰੱਖਿਆ ਹੋਇਆ, ਠੀਕ ਹੈ ਜੀ। ਦੁਪੱਟੇ ਆਪਾਂ ਜ਼ਿਆਦਾਤਰ ਕਸਟਮਰ ਦੀ ਚੋਇਸ ਦੇ ਨਾਲ ਹੀ ਲਾਉਂਦੇ ਆਂਗੇ, ਜਿਸ ਤਰ੍ਹਾਂ ਦਾ ਉਹਨਾਂ ਨੂੰ ਪਸੰਦ ਹੁੰਦਾ ਉਸ ਤਰ੍ਹਾਂ ਦਾ ਆਪਾਂ ਦੁਪੱਟਾ ਜਿਹੜਾ ਉਹ ਰੈਡੀ ਕਰਕੇ ਦਿੰਨੇ ਆ। ਹਾਫ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਤੇ ਸੈਂਟਰ ਦੇ ਵਿੱਚ ਆਪਾਂ ਬੇਸ ਕਲਰ ਰੱਖਿਆ ਹੋਇਆ ਤੇ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਟਾਈ ਡਾਈ ਕੀਤਾ ਹੋਇਆ, ਠੀਕ ਹੈ ਜੀ। ਜਿਹੜਾ ਦੁਪੱਟੇ ਦੀ ਕੁਆਲਿਟੀ ਹੈ ਤੁਹਾਨੂੰ ਉਹ ਵੀ ਆਪਾਂ ਵਧੀਆ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਨੂੰ ਲੇਸ ਦਿੱਤੀ ਹੋਈ ਹੈ, ਲੇਸ ਵੀ ਆਪਾਂ ਗੁੰਮ ਲਾਈ ਹੋਈ ਹੈਗੀ, ਠੀਕ ਹੈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ, ਠੀਕ ਹੈ ਜੀ। ਜਿਹਦੇ ਨਾਲ ਦੁਪੱਟਾ ਨਹੀਂ ਹੋਊਗਾ, ਉਹਦੇ ਵਿੱਚ ਦੁਪੱਟਾ ਐਡ ਨਹੀਂ ਹੋਊਗਾ। ਲਓ ਜੀ, ਤੇ ਅਗਲਾ ਸੂਟ ਦਿਖਾਉਂਦੇ ਆ। ਇਹ ਵੀ ਆਪਾਂ ਨੇ ਮੈਰੂਨ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਾਂ ਇਹਦੇ ਉੱਪਰ ਕਰਿਆ ਹੋਇਆਗਾ। ਇਸ ਤਰ੍ਹਾਂ ਕੱਟ ਵਰਕ ਦਾ ਫੋਰ ਸਾਈਡ ਕੱਟ ਵਰਕ ਕਰਿਆ ਹੋਇਆ ਚਾਕ ਘੇਰੇ ਦੇ ਉੱਪਰ ਤੇ ਇਸ ਤਰ੍ਹਾਂ ਦਾ ਜਿਹੜਾ ਫਲਾਰ ਆ ਉਹ ਆਪਣਾ ਹਿੱਪ ਕੋਲੇ ਆਊਗਾ, ਥੋੜਾ ਜਿਹਾ ਆਪਣੇ ਉੱਪਰ ਆਊਗਾ ਕਮਰ ਤੱਕ ਤੇ ਬਾਕੀ ਨੀਚੇ ਆਊ ਚਾਕ ਤੇ, ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਪਾਇਆ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਕਲਰ ਵੀ ਤੁਸੀਂ ਦੇਖ ਸਕਦੇ ਹੋ ਤੇ ਆਹ ਵਾਲਾ ਡਿਜ਼ਾਈਨ ਇਸ ਤਰ੍ਹਾਂ ਆਪਣੇ ਚਾਕ ਉੱਪਰ ਆਊਗਾ, ਠੀਕ ਹੈ ਜੀ। ਆਹ ਬੇਲ ਆਪਣੇ ਚਾਕ ਤੇ ਆਊਗੀ ਤੇ ਇੱਕ ਇਸ ਤਰ੍ਹਾਂ ਆਪਣੀ ਹਿੱਪ ਕੋਲੇ ਆਊਗੀ ਉੱਪਰ, ਠੀਕ ਹੈ। ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਕਿਸੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਵਾ ਸਕਦੇ ਹੋ। ਤੇ ਇਹਦੀ ਬਾਂਹ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਣਿਆ ਹੋਇਆ, ਬਹੁਤ ਵਧੀਆ ਡਿਜ਼ਾਈਨ ਹੈ ਜਿਹੜਾ ਆਪਾਂ ਇਹਦੀ ਬਾਂਹ ਤੇ ਬਣਾਇਆ ਹੋਇਆ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ ਹੋਇਆ। ਹਾਫ ਪਿਓਰ ਦਾ ਹੀ ਆਪਾਂ ਦੁਪੱਟਾ ਰੱਖਿਆ ਹੋਇਆ, ਕਿਉਂਕਿ ਉਹਨਾਂ ਨੇ ਹਾਫ ਪਿਓਰ ਦੇ ਹੀ ਲਵਾਏ ਆਪਾਂ ਤੋਂ, ਠੀਕ ਹੈ ਜੀ। ਇਸ ਤਰ੍ਹਾਂ ਸੇਮ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਦੁਪੱਟੇ ਦਾ ਤੇ ਪੱਲਿਆਂ ਦੇ ਉੱਪਰ ਟਾਈ ਡਾਈ ਕੀਤਾ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦੀ ਆਪਾਂ ਕੰਟਰਾਸਟ ਹੈ ਜਿਹੜੀ ਉਹ ਲੇਸ ਇਹਨੂੰ ਦਿੱਤੀ ਹੋਈ ਹੈ, ਠੀਕ ਹੈ ਜੀ। ਲੇਸ ਆਪਾਂ ਗੁੰਮ ਲਾਈ ਹੋਈ ਹੈ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੁਸੀਂ ਸਾਤੋਂ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ, ਦੁਪੱਟੇ ਨਾਲ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਜਿਹਨੇ ਸਟਿਚਿੰਗ ਕਰਾਉਣੀ ਹੁੰਦੀ ਹੈ ਉਹ ਸਟਿਚਿੰਗ ਵੀ ਕਰਵਾ ਸਕਦਾ ਤੇ ਬਿਨਾਂ ਸਟਿਚਿੰਗ ਵੀ ਸੂਟ ਹੈ ਜਿਹੜੇ ਤੁਸੀਂ ਲੈ ਸਕਦੇ ਹੋ, ਠੀਕ ਹੈ। ਲਓ ਜੀ, ਤੇ ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ ਆਪਾਂ। ਇਹ ਆਪਾਂ ਰਸਟ ਕਲਰ ਦੇ ਉੱਪਰ ਕਰਿਆ ਹੋਇਆ, ਠੀਕ ਹੈ ਜੀ। ਇਹ ਸੀਕਾ ਦੇ ਉੱਪਰ ਕਰਿਆ। ਇਹ ਵੀ ਡਿਜ਼ਾਈਨ ਆਪਾਂ ਦੁਬਾਰੇ ਬਣਾਇਆਗਾ, ਠੀਕ ਹੈ। ਇਸ ਤਰ੍ਹਾਂ ਦਾ ਆਪਾਂ ਰੈਡੀ ਕੀਤਾ। ਇੱਕ ਆਪਾਂ ਸੂਟ ਪਹਿਲਾਂ ਬਣਾਇਆ ਸੀ, ਉਹ ਆਪਾਂ ਬਿਨਾਂ ਸਟਿਚ ਭੇਜਿਆ ਸੀ, ਇਹ ਆਪਾਂ ਸਟਿਚ ਕਰਿਆ ਹੈਗਾ ਸੂਟ। ਤੇ ਇਸ ਤਰ੍ਹਾਂ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ ਤੇ ਸੈਂਟਰ ਦੇ ਵਿੱਚ ਫਲਾਰ ਪਾਇਆ ਹੋਇਆ, ਠੀਕ ਹੈ ਜੀ। ਵੱਡਾ ਫਲਾਰ ਹੈ ਜਿਹੜਾ ਉਹ ਸੈਂਟਰ ਦੇ ਵਿੱਚ ਪਾਇਆ ਹੋਇਆ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਾਇਆ ਹੋਇਆ ਤੇ ਇਸ ਤਰ੍ਹਾਂ ਕਲੀਆਂ ਇਹ ਆਪਣੇ ਮੋਢਿਆਂ ਤੱਕ ਆਉਣਗੀਆਂ, ਠੀਕ ਹੈ ਜੀ। ਤੇ ਵਿੱਚ ਡਾਟਸ ਦਿੱਤੇ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਬਾਂਹ ਦੇ ਉੱਪਰ ਕਰਿਆ ਹੋਇਆ, ਠੀਕ ਹੈ ਜੀ। ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ, ਆਪਾਂ ਸਟਿਚ ਕੀਤਾ ਹੋਇਆ, ਠੀਕ ਹੈ। ਇਹਨੂੰ ਆਪਾਂ ਜਿੱਪ ਦਿੱਤੀ ਹੋਈ ਹੈ। ਤੁਸੀਂ ਜਿਵੇਂ ਦਾ ਸਟਿਚ ਕਰਾਉਣਾ ਹੁੰਦਾ ਸਾਨੂੰ ਲਿਖ ਕੇ ਜ਼ਰੂਰ ਦੱਸਿਆ ਕਰੋ, ਮੈਸੇਜ ਕਰਿਆ ਕਰੋ ਵੀ ਇਸ ਤਰ੍ਹਾਂ ਦਾ ਸਾਡਾ ਸੂਟ ਰੈਡੀ ਕਰਵਾ ਕੇ ਦਿਓ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ। ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਸੂਟ ਹੈ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਡਿਜ਼ਾਈਨ ਹੈ ਇਹ ਤੇ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇਹਦੇ ਨਾਲ ਬਾਟਮ ਆਪਾਂ ਪਲੇਨ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਰੱਖਿਆ ਕਰਿਆ ਹੋਇਆ ਹੈਗਾ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜਾ ਦਾ ਰੱਖਿਆ ਹੋਇਆ, ਇਸ ਤਰ੍ਹਾਂ ਆਪਾਂ ਇਹਨੂੰ ਡਾਈ ਕੀਤਾ ਹੋਇਆ, ਠੀਕ ਹੈ ਜੀ। ਤੇ ਇਹ ਇਸ ਤਰ੍ਹਾਂ ਆਪਾਂ ਇਹਨੂੰ ਲੇਸ ਦਿੱਤੀ ਹੋਈ ਹੈ, ਗੁੰਮ ਲੇਸ ਦਿੱਤੀ ਹੋਈ ਹੈਗੀ। ਪਿਓਰ ਔਰਗੈਂਜਾ ਦੇ ਦੁਪੱਟੇ ਨਾਲ ਸੂਟ ਜਿਹੜਾ ਰੈਡੀ ਕੀਤਾ ਹੋਇਆ। ਤੁਸੀਂ ਹਾਫ ਪਿਓਰ ਦਾ ਲਗਾਉਣਾ ਹੈ, ਜਿਹੜਾ ਮਰਜ਼ੀ ਦੁਪੱਟਾ ਲਗਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਉਸ ਦੇ ਹਿਸਾਬ ਨਾਲ ਰੇਟ ਹੈ ਜਿਹੜਾ ਉਹ ਘੱਟ ਵੱਧ ਹੋ ਜਾਂਦਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿਵੇਂ ਦੇ ਲੱਗੇ ਤੁਹਾਨੂੰ ਸਾਡੇ ਡਿਜ਼ਾਈਨ।